ਜੇਲ੍ਹ 'ਚ ਬੰਦ bikram majithia ਦੀ ਕਾਰਵਾਈ ਲਗਾਤਾਰ ਅਦਾਲਤ 'ਚ ਚੱਲ ਰਹੀ ਹੈ, ਹਰ ਰੋਜ਼ ਤਰੀਕ ਪੈ ਰਹੀ ਹੈ ਤੇ ਅੱਜ ਫਿਰ ਦੁਬਾਰਾ ਤੋਂ bikram majithia ਦੀ ਜ਼ਮਾਨਤ ਦੇ ਉੱਤੇ ਤਰੀਕ ਪਈ, ਦਲੀਲਾਂ ਰੱਖੀਆਂ ਗਈਆਂ, ਪਰ ਅਫਸੋਸ ਦੀ ਗੱਲ ਇਹ ਹੈ ਕਿ bikram majithia ਨੂੰ ਕੋਈ ਵੀ ਰਾਹਤ ਜਿਹੜੀ ਹੈ ਉਹ ਨਹੀਂ ਮਿਲੀ ਹੈ। ਤੇ ਅੱਜ ਫਿਰ ਦੋਵਾਂ ਵਕੀਲਾਂ ਵੱਲੋਂ, ਮਤਲਬ ਕਿ bikram majithia ਦੇ ਵਕੀਲ ਅਤੇ ਸਰਕਾਰ ਦੇ ਵਕੀਲ ਵੱਲੋਂ ਆਪਣੀ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ, ਪਰ ਅੱਜ ਵੀ ਕੋਈ ਇਸ ਦਾ ਨਤੀਜਾ ਨਹੀਂ ਨਿਕਲ ਸਕਿਆ। ਤੇ ਹੁਣ ਕੱਲ੍ਹ ਨੂੰ ਦੁਬਾਰਾ ਤੋਂ ਜਿਹੜੀ ਹੈ ਤਰੀਕ ਪੈ ਗਈ ਹੈ, ਹੁਣ ਤੇਰਾਂ ਤਰੀਕ ਨੂੰ ਫਿਰ ਦੁਬਾਰਾ ਤੋਂ bikram majithia ਦੀ ਜ਼ਮਾਨਤ ਦੇ ਉੱਤੇ ਲਗਾਤਾਰ ਬਹਿਸ ਹੋਵੇਗੀ, ਯਾਨੀ ਕਿ ਦੋਨਾਂ ਦੋਨਾਂ ਪੱਖਾਂ ਵੱਲੋਂ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਜਾਣਗੀਆਂ ਤੇ ਫਿਰ ਦੇਖਣਾ ਹੋਵੇਗਾ ਕਿ ਕੱਲ੍ਹ ਕੋਈ ਫੈਸਲਾ ਆਵੇਗਾ ਜਾਂ ਫਿਰ ਕੱਲ੍ਹ ਫਿਰ ਤਰੀਕ ਪੈ ਜਾਵੇਗੀ। ਤੇ ਅੱਜ bikram majithia ਦੇ ਦੋ ਕੇਸ ਮੋਹਾਲੀ ਅਦਾਲਤ ਵਿੱਚ ਲੱਗੇ ਹੋਏ ਸਨ, ਜਿਸ ਦੇ ਵਿੱਚ ਪਹਿਲਾ ਜ਼ਮਾਨਤ ਅਰਜ਼ੀ ਦਾ ਤੇ ਦੂਸਰਾ ਸੀਗਾ ਜੇਲ੍ਹ ਦੇ ਵਿੱਚ ਬੈਰਕ ਬਦਲਣ ਦਾ। ਤੇ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਵੀ ਕੋਈ ਕੋਈ ਵੀ ਤੁਸੀਂ ਕਹਿ ਸਕਦੇ ਹੋ ਫੈਸਲਾ ਨਹੀਂ ਸੁਣਾਇਆ ਗਿਆ। ਹੁਣ ਉਸ ਜਿਹੜੀ ਉਹਦੀ ਜਿਹੜੀ ਤਰੀਕ ਹੈ ਕੇਸ ਦੀ, ਉਹ ਇੱਕੀ ਅਗਸਤ ਪੈ ਚੁੱਕੀ ਹੈ, ਯਾਨੀ ਕਿ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੇ ਮਾਮਲਿਆ ਜਿਹੜਾ ਸੁਣਵਾਈ ਜਿਹੜੀ ਚੱਲ ਰਹੀ ਸੀ ਅਦਾਲਤ ਦੇ ਵਿੱਚ, ਹੁਣ ਉਹ ਇੱਕੀ ਤਰੀਕ ਤਰੀਕ ਪੈ ਗਈ ਹੈ ਤੇ ਜਿਹੜੀ ਜ਼ਮਾਨਤ ਜਿਹੜੀ ਅਰਜ਼ੀ ਹੈ ਉਹ ਹੁਣ ਪੈ ਗਈ ਹੈ ਕੱਲ੍ਹ ਦੀ ਤਰੀਕ। ਤੇ ਦੱਸ ਦਈਏ ਕਿ ਬੀਤੇ ਕੱਲ੍ਹ, ਯਾਨੀ ਕਿ ਜਿਹੜੀ ਕੱਲ੍ਹ ਤਰੀਕ ਸੀ ਗਿਆਰਾਂ ਤਰੀਕ ਨੂੰ ਵੀ ਜਿਹੜੀ ਦਲੀਲਾਂ ਪੇਸ਼ ਕੀਤੀਆਂ ਗਈਆਂ, ਉਹਦੇ ਵਿੱਚ ਸਰਕਾਰ ਨੇ ਇਹ ਗੱਲ ਆਖੀ ਗਈ ਸੀ, ਪੰਜਾਬ ਦੇ ਵਿੱਚ ਰਣਜੀਤ ਸਿੰਘ ਜਿਹੜੇ ਗਿਲਕੋ ਕੰਪਨੀ ਦੇ ਮਾਲਕ ਨੇ, ਉਹਨਾਂ ਦੇ ਉੱਤੇ ਵਿਜੀਲੈਂਸ ਦੀ ਜਿਹੜੀ ਤੇ ਈਡੀ ਦੀ ਜਿਹੜੀ ਰੇਡ ਹੋਈ ਸੀ, ਉਹਦੇ ਨਾਲ ਜੋੜ ਕੇ majithia ਦਾ ਕੇਸ ਦੱਸਿਆ ਗਿਆ ਸੀਗਾ ਕਿ majithia ਦਾ ਪੈਸਾ ਇਸ ਗਿਲਕੋ ਕੰਪਨੀ ਦੇ ਵਿੱਚ ਵੀ ਲੱਗਾ ਹੋ ਸਕਦਾ ਹੈ, ਤੇ ਉਹਨਾਂ ਨੂੰ ਅੱਜ ਜ਼ਮਾਨਤ ਮਿਲ ਗਈ ਹੈ। ਤੇ ਇਸ ਕੇਸ ਦਾ ਵੀ ਹੁਣ ਲੱਗਦਾ ਲੱਗ ਰਿਹਾ ਹੈ, ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ bikram majithia ਦੇ ਵਕੀਲ ਕਹਿ ਰਹੇ ਨੇ ਕਿ ਇਸ ਕੇਸ ਦੇ ਵਿੱਚ ਵੀ ਕੋਈ ਲੈਣਾ ਦੇਣਾ ਨਹੀਂ ਹੈ bikram majithia ਦਾ, ਜਾਣ ਬੂਝ ਕੇ ਉਹਨੂੰ ਉਹਨਾਂ ਨੂੰ ਘੜੀਸਿਆ ਜਾ ਰਿਹਾ ਹੈ। ਤੇ ਹੁਣ ਇਹ ਚੀਜ਼ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ ਰਣਜੀਤ ਸਿੰਘ ਦੇ ਮਾਮਲੇ ਦੇ ਵਿੱਚ। ਤੇ ਉਧਰ ਹੀ ਅੱਜ ਫਿਰ ਜਿਹੜੀ ਦਲੀਲਾਂ ਆਪਸ ਦੇ ਵਿੱਚ ਪੇਸ਼ ਕੀਤੀਆਂ ਗਈਆਂ ਕਿ ਲਗਾਤਾਰ ਸਰਕਾਰ ਇਹੀ ਦਾਅਵਾ ਕਰ ਰਹੀ ਹੈ ਕਿ ਅਸੀਂ ਪੂਰੀ ਜਾਂ ਤਿੰਨ ਚਾਰ ਸਟੇਟਾਂ ਦੇ ਵਿੱਚ ਜਾਂਚ ਕੀਤੀ ਹੈ, ਜਿਸ ਦੇ ਜਿਸ ਕਾਰਨ ਕਈ ਤੱਥ ਸਾਨੂੰ ਮਿਲੇ ਹੈ, ਜਿਵੇਂ ਹਿਮਾਚਲ ਦੇ ਵਿੱਚ ਹਜ਼ਾਰ ਏਕੜ ਦੀ ਜ਼ਮੀਨ, ਉਸ ਤੋਂ ਬਾਅਦ ਯੂਪੀ ਦੇ ਵਿੱਚ ਗੋਰਖਪੁਰ ਦੇ ਵਿੱਚ ਕਈ ਫੈਕਟਰੀਆਂ, ਕਈ ਸਰਾਇਆ ਇੰਡਸਟਰੀ ਦੇ ਨਾਮ ਦੇ ਨਾਲ ਜੁੜੀਆਂ ਹੋਈਆਂ, ਤੇ ਦਿੱਲੀ ਦੇ ਵਿੱਚ ਸੈਨਿਕ ਫਾਰਮ ਜਿਹੜਾ ਇੱਕ ਏਰੀਆ, ਉਹਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਫਾਰਮ ਹਾਊਸ ਹੈ ਉਹ ਹੈ। ਇਹ ਸਾਰੀਆਂ ਚੀਜ਼ਾਂ ਲੈ ਕੇ ਲਗਾਤਾਰ bikram majithia ਦੇ ਉੱਤੇ ਜਿਹੜੀ ਕਾਰਵਾਈ ਚੱਲ ਰਹੀ ਹੈ, ਅਦਾਲਤ ਸੁਣਵਾਈ ਕਰ ਰਹੀ ਹੈ, ਹਰ ਰੋਜ਼ ਦਲੀਲਾਂ ਪੇਸ਼ ਹੋ ਰਹੀਆਂ ਨੇ, ਪਰ bikram majithia ਨੂੰ ਕਿਤੇ ਵੀ ਰਾਹਤ ਨਹੀਂ ਮਿਲ ਰਹੀ ਹੈ। ਦੱਸ ਦਈਏ ਕਿ ਜਿਹੜਾ ਇਹ ਨਵਾਂ ਕੇਸ ਹੈ, ਇਹ ਸਿਰਫ ਕੇਸ ਹੈ ਕਿ ਆਏ ਨਾਲੋਂ ਵੱਧ ਸੰਪਤੀ ਦਾ, ਤੇ ਜਿਹੜਾ ਨਸ਼ਿਆਂ ਵਾਲਾ ਕੇਸ ਸੀਗਾ ਐਨਡੀਪੀਐਸ ਦਾ, ਉਹ ਦੋ ਹਜ਼ਾਰ ਇੱਕੀ ਦੇ ਵਿੱਚ ਸਰਕਾਰ ਵੱਲੋਂ, ਇਹ ਕਾਂਗਰਸ ਸਰਕਾਰ ਵੱਲੋਂ ਕੀਤਾ ਗਿਆ ਸੀਗਾ, ਪਰ ਹੁਣ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੀਏ ਦਾ ਕੇਸ ਪਾਇਆ, ਯਾਨੀ ਕਿ ਡਿਸਐਪਰੋਪਰੀਏਟ ਐਸੈਟ ਜਿਹੜੇ ਹੁੰਦੇ ਨੇ ਆਏ ਨਾਲੋਂ ਵੱਧ ਸੰਪਤੀ ਦੇ, ਤੇ ਹੁਣ ਉਸ ਦੀ ਹੀ ਜਾਂਚ ਚੱਲ ਰਹੀ ਹੈ, ਜਿਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਬੈਰਕ ਚੇਂਜ ਤੇ ਜ਼ਮਾਨਤ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਸੁਣਵਾਈ ਮੋਹਾਲੀ ਅਦਾਲਤ ਦੇ ਵਿੱਚ ਚੱਲ ਰਹੀ ਹੈ। ਪਰ ਖੈਰ ਅੱਜ ਵੀ ਇਸ ਦੇ ਉੱਤੇ ਕੋਈ ਫੈਸਲਾ ਨਹੀਂ ਆ ਸਕਿਆ ਤੇ ਹੁਣ ਕੱਲ ਜ਼ਮਾਨਤ ਅਰਜ਼ੀ ਦੇ ਉੱਤੇ ਗੱਲਬਾਤ ਹੋਵੇਗੀ। ਸਰਕਾਰ ਆਪਣੀਆਂ ਦਲੀਲਾਂ ਰੱਖੇਗੀ ਤੇ bikram majithia ਦੇ ਵਕੀਲ ਵੀ ਦਲੀਲ ਰੱਖਣਗੇ ਤੇ ਬੈਰਕ ਬਦਲਣ ਦਾ ਜਿਹੜਾ ਮਾਮਲਾ ਹੈ ਉਹ ਪਹੁੰਚਿਆ ਹੈ ਹੁਣ ਇੱਕੀ ਅਗਸਤ ਨੂੰ। ਹੁਣ ਦੇਖਣਾ ਹੋਵੇਗਾ ਕਿ ਕੱਲ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ bikram majithia ਦੇ ਮਾਮਲੇ ਦੇ ਵਿੱਚ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।